ਸਿਰ ਧੌਣ ਉਹਦੇ ਧੜ ਤੋਂ ਅਲੱਗ ਕਰਨ ਦੀ, ਕਲਮ ਕਰਨ ਦੀ ਕੋਸ਼ਿਸ਼ ਜੋ ਸੈਂਟਰ ਗਵਰਨਮੈਂਟ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਭਾਵੇਂ ਕਿ ਨੌਜਵਾਨਾਂ ਦੇ ਰੋਸ, ਨੌਜਵਾਨਾਂ ਦੀ ਏਕਤਾ ਤੇ ਨੌਜਵਾਨਾਂ ਦੇ ਰੌਸ਼ਨ ਦਿਮਾਗ ਔਰ ਇੱਥੇ ਇੱਕ ਵਿਜ਼ਨ ਨੂੰ ਲੈ ਕੇ ਬੈਠਣ ਦਾ ਕਰਕੇ ਗਵਰਨਮੈਂਟ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੇ ਸਾਹਮਣੇ ਜੋ ਮੌਜੂਦਾ ਸਮੱਸਿਆ ਉਹ ਕੇਵਲ ਉਸ ਨੋਟੀਫਿਕੇਸ਼ਨ ਨੂੰ ਰੱਦ ਕਰਾਉਣ ਤੱਕ ਹੀ ਸੀਮਿਤ ਨਹੀਂ ਹੈ। ਅਸੀਂ ਸਾਨੂੰ ਇਸ ਗੱਲ ਲਈ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਕਿ ਭਾਰਤ ਦੀ ਸਰਕਾਰ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਔਰ ਪੰਜਾਬ ਦੇ ਵੱਖ-ਵੱਖ ਸੈਂਸਿਟਿਵ ਇਸ਼ੂ ਦੇ ਉੱਤੇ ਜੋ ਸੱਟ ਮਾਰ ਕੇ ਪੰਜਾਬ ਨੂੰ ਵਾਰ-ਵਾਰ ਲਹੂ ਲੁਹਾਨ ਕਰਨ ਦਾ ਯਤਨ ਕਰਦੀ ਹੈ, ਪੰਜਾਬ ਦੀ ਮਾਨਸਿਕਤਾ ਨੂੰ ਦੁਖੀ ਕਰਨ ਦਾ ਯਤਨ ਕਰਦੀ ਹੈ, ਉਹਦੇ ਪਿੱਛੇ ਕਾਰਨ ਕੀ ਨੇ ਔਰ ਅਜਿਹਾ ਵਾਪਰਦਾ ਕਿਉਂ ਸਾਡੇ ਨਾਲ ਵਾਰ-ਵਾਰ? ਜੂਨ ਉੱਨੀ ਸੌ ਚੁਰਾਸੀ ਆਇਆ, ਸਾਡੀ ਰੂਹ ਤੇ ਹਮਲਾ ਕੀਤਾ ਗਿਆ, ਅਸੀਂ ਬੁਰੀ ਤਰ੍ਹਾਂ ਬੁਖਲਾ ਉੱਠੇ, ਪਰ ਫਿਰ ਵੀ ਜ਼ਖਮੀ ਪੰਜਾਬ ਦਸ ਸਾਲ ਦੇ ਤਸ਼ੱਦਦ ਤੋਂ ਬਾਅਦ ਮਾਝੇ ਦੇ ਵਿੱਚ ਕਈ ਇਸ ਤਰ੍ਹਾਂ ਦੇ ਪਿੰਡ ਜਿੱਥੇ ਵੀਹ ਵੀਹ ਸਾਲ ਕੋਈ ਬਰਾਤ ਨਹੀਂ ਚੜ੍ਹੀ, ਕੋਈ ਨੌਜਵਾਨ ਨਹੀਂ ਛੱਡਿਆ ਸਰਕਾਰ ਨੇ, ਸਾਡੀ ਰੂਹ ਨੂੰ ਜ਼ਖਮੀ ਕੀਤਾ, ਲਤਾੜਿਆ, ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੀ ਧਰਤੀ, ਪੰਜਾਬ ਦੇ ਲੋਕਾਂ ਨੇ ਫਿਰ ਉੱਠ ਕੇ ਹੰਭਲਾ ਮਾਰਨਾ ਸ਼ੁਰੂ ਕੀਤਾ, ਆਪਣੇ ਆਪ ਨੂੰ ਸੰਭਾਲਿਆ, ਆਪਣੀ ਕੌਮ ਨੂੰ ਸੰਭਾਲਿਆ ਔਰ ਫਿਰ ਉਸ ਪਗਡੰਡੀ ਤੇ ਤੁਰਨ ਦਾ ਯਤਨ ਕੀਤਾ ਜਿਹੜਾ ਜੋ ਮਾਰਗ ਸਭੇ ਸਾਂਝੀਵਾਲ ਦਾ ਗੁਰੂ ਸਾਹਿਬ ਜੀ ਨੇ ਸਾਨੂੰ ਦਰਸਾਇਆ ਸੀ। ਫਿਰ ਵਾਰੀ ਆਈ ਨਸ਼ਿਆਂ ਦੇ ਵਿੱਚ ਸਾਨੂੰ ਸੁੱਟਣ ਦਾ ਯਤਨ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਦੂਜਾ ਹਮਲਾ ਸਾਡੇ ਦਿਲ ਤੇ ਕੀਤਾ ਜਦੋਂ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸਾਰੇ ਪੰਜਾਬ ਨੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਹੋਕਾ ਦੇ ਕੇ ਦਿੱਲੀ ਦੇ ਵਿੱਚ ਜਾ ਕੇ ਜੋ ਐਜੀਟੇਸ਼ਨ ਕੀਤਾ, ਜਿਸ ਤਰ੍ਹਾਂ ਦੀ ਲਾਮਬੰਦੀ ਕਰਕੇ ਏਕਤਾ ਦਾ ਸਬੂਤ ਦਿੱਤਾ, ਉੱਥੇ ਜਾ ਕੇ ਜੋ ਜਿਵੇਂ ਪ੍ਰੋਟੈਸਟ ਕੀਤਾ ਉਹ ਸਾਰੀ ਦੁਨੀਆ ਨੇ ਦੇਖਿਆ। ਉਹਦੀ ਮਿਸਾਲ ਅੱਜ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੀ ਹੋਈ ਹੈ ਉਸ ਸਾਰੇ ਦੀ। ਉਸ ਤੋਂ ਬਾਅਦ ਵਿੱਚ ਆ ਤੀਜਾ ਹਮਲਾ ਮੈਂ ਸਮਝਦੀ ਸਾਡੇ ਪੰਜਾਬੀਆਂ ਦੇ, ਪੰਜਾਬ ਦੇ ਦਿਮਾਗ ਤੇ ਕੀਤਾ ਗਿਆ। ਸਾਡੀ ਇੱਕ ਐਜੂਕੇਸ਼ਨ ਦਾ ਧਰੋਹਰ, ਸਾਡੀ ਮਾਨਸਿਕਤਾ ਦਾ ਕੇਂਦਰ, ਸਾਡੀ ਐਜੂਕੇਸ਼ਨ ਦਾ ਚਾਨਣ ਮਨਾਰਾ ਪੰਜਾਬ ਦੀ ਯੂਨੀਵਰਸਿਟੀ, ਉਹ ਚੰਡੀਗੜ੍ਹ ਜਿਹਨੂੰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਔਰ ਉਹਦੇ ਵਿੱਚ ਪੰਜਾਬ ਯੂਨੀਵਰਸਿਟੀ ਜਦੋਂ ਸਥਾਪਿਤ ਕੀਤੀ ਸਾਡੇ ਪੁਰਖਿਆਂ ਨੇ, ਕਿੰਨਾ ਵੱਡਾ ਵਿਜ਼ਨ ਹੋਏਗਾ ਉਹਨਾਂ ਦਾ ਕਿ ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਇੱਥੋਂ ਪੜ੍ਹ ਲਿਖ ਕੇ ਵੱਡੇ ਮਰਾਤਬਿਆਂ ਤੇ ਬੈਠ ਕੇ ਔਰ ਪੰਜਾਬ ਨੂੰ ਇੱਕ ਸੇਧ ਦੇ ਸਕਣ ਦੇ ਕਾਬਿਲ ਬਣ ਸਕੇ। ਅਜਿਹੇ ਉਹਨਾਂ ਦੇ ਵਿਜ਼ਨ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਸਥਾਪਿਤ ਕੀਤੀ ਗਈ ਔਰ ਅੱਜ ਉਹਦੇ ਤੇ ਵੀ ਸੱਟ ਮਾਰ ਕੇ ਸਾਡੇ ਤੋਂ ਖੋਹਣ ਦਾ ਘਿਨਾਉਣਾ ਯਤਨ ਕੀਤਾ ਗਿਆ। ਮੈਂ ਸਮਝਦੀ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਪੰਜਾਬ ਦੇ ਸਟੇਟ, ਪੰਜਾਬ ਸਟੇਟ ਨੂੰ ਕਮਜ਼ੋਰ ਕਰਕੇ ਹਿੰਦੁਸਤਾਨ ਦੀ ਸਰਕਾਰ ਕਿਵੇਂ ਆਪਣੇ ਆਪ ਨੂੰ ਮਜ਼ਬੂਤ ਰੱਖ ਸਕਦੀ ਹੈ। ਸਾਡੇ ਸਾਹਮਣੇ ਨੇ ਉਦਾਹਰਨਾਂ, ਤੁਸੀਂ ਕੈਨੇਡਾ ਲੈ ਲਓ, ਤੁਸੀਂ ਅਮਰੀਕਾ ਲੈ ਲਓ, province to province, state to state bylaws, laws vary ਕਰਦੇ ਨੇ। ਜੇ ਉਹ ਦੇਸ਼ ਆਪਣੇ ਸਟੇਟਾਂ ਨੂੰ ਖੁਦ ਮੁਖਤਿਆਰੀਆਂ ਦੇ ਕੇ, ਇੰਨੀਆਂ ਪਾਵਰਾਂ ਦੇ ਕੇ, ਇੰਨੀਆਂ ਵੱਡੀਆਂ ਸ਼ਕਤੀਸ਼ਾਲੀ ਜੋ ਸੰਸਾਰ ਦੀਆਂ ਸ਼ਕਤੀਆਂ ਬਣ ਸਕਦੇ ਹੈ, ਤੇ ਭਾਰਤ ਨੂੰ ਇਹ ਭਾਰਤ ਸਰਕਾਰ ਨੂੰ ਇਹ ਗੱਲ ਕਿਉਂ ਨਹੀਂ ਸਮਝ ਆ ਰਹੀ? ਸਾਡੀ ਮਾਨਸਿਕਤਾ ਤੇ ਹਮਲਾ, ਸਾਡੇ ਦਿਮਾਗ ਤੇ ਹਮਲਾ, ਸਾਡੀ ਆਤਮਾ ਤੇ ਹਮਲਾ। ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਹੋਰ ਕਿੰਨੀ ਕੁ ਵਾਰ ਜ਼ਖਮੀ ਹੋਵੇ ਤੇ ਪੰਜਾਬ ਹੋਰ ਕੀ ਗਵਾ ਦੇਵੇ, ਸਾਡੇ ਕੋਲੇ ਹੋਰ ਬਚਾਉਣ ਨੂੰ ਕੁਝ ਬਚਿਆ ਹੀ ਨਹੀਂ। ਅਸੀਂ ਵਾਰ-ਵਾਰ ਸੱਟਾਂ ਖਾਂਦੇ ਆ, ਸਾਡੇ ਤੇ ਵਾਰ-ਵਾਰ ਹਮਲੇ ਹੁੰਦੇ ਆ, ਸਾਨੂੰ ਇੱਕੇ ਵਾਰ ਸ਼ਹੀਦ ਨਹੀਂ ਕੀਤਾ ਜਾਂਦਾ, ਸਾਡਾ ਬੰਦ-ਬੰਦ ਕੱਟਿਆ ਜਾ ਰਿਹਾ। ਕਦੀ ਕਿਸ ਅੰਗ ਤੇ ਸੱਟ ਮਾਰੀ ਜਾ ਰਹੀ ਹੈ, ਕਦੀ ਕਿਸੇ ਅੰਗ ਤੇ ਸੱਟ ਮਾਰੀ ਜਾ ਰਹੀ ਹੈ। ਕਿਉਂ ਸਾਡੇ ਸਬਰ ਨੂੰ ਪਰਖਿਆ ਜਾ ਰਿਹਾ? ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਹੈ ਵੀਰੋ। ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੀ ਮੰਗ ਇੱਥੋਂ ਤੱਕ ਹੀ ਸੀਮਤ ਨਹੀਂ। ਆਹ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਨ ਲਿਖਣ ਦੇ ਦਿਨ ਨੇ, ਜਿਨ੍ਹਾਂ ਦੇ ਚੰਗੀਆਂ ਕੁਰਸੀਆਂ ਤੇ ਬਹਿ ਕੇ ਆਪਣੀ ਹੋਂਦ ਦਾ ਆਪਣਾ ਵਿਜ਼ਨ ਦੇਣ ਦੇ ਦਿਨ ਨੇ, ਉਹ ਮਜਬੂਰ ਹੋ ਕੇ ਬੈਠੇ ਨੇ ਕਿ ਅਸੀਂ ਅੱਧੀ ਅੱਧੀ ਰਾਤ ਤੱਕ, ਕਿੰਨੇ ਕਿੰਨੇ ਦਿਨਾਂ ਤੋਂ, ਮੈਨੂੰ ਹੁਣੇ ਦੱਸ ਰਹੇ ਸੀ ਇੱਕ ਬੱਚਾ, ਭਾਵੇਂ ਉਹ ਹਰਿਆਣਾ ਨੂੰ ਸੰਬੰਧਿਤ ਹੈ, ਪਰ ਅੱਠ ਦਿਨ ਤੋਂ ਉਹ ਭੁੱਖ ਹੜਤਾਲ ਤੇ ਬੈਠਾ। ਉਹਨਾਂ ਦੇ ਅੰਦਰ ਇੱਕ ਚਿਣਗ ਹੈ ਕਿ ਇਹ ਪੰਜਾਬ ਯੂਨੀਵਰਸਿਟੀ ਹੈ, ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ ਹੈ, ਇੱਥੇ ਸਟੂਡੈਂਟਸ ਦੇ ਹੱਕ ਬਰਕਰਾਰ ਰਹਿਣੇ ਚਾਹੀਦੇ ਨੇ। ਇੱਥੇ ਹੀ ਬਸ ਨਹੀਂ, ਪੰਜਾਬ ਯੂਨੀਵਰਸਿਟੀ ਦੇ ਅੰਡਰ ਚੱਲਦੇ ਜਿਹੜੇ ਦੋ ਸੌ ਤੋਂ ਪਲੱਸ ਕਾਲਜਸ ਨੇ, ਜਦੋਂ ਅਸੀਂ ਸੈਨੇਟ ਹੀ ਬਾਹਰੋਂ ਲਿਆ ਕੇ ਬਿਠਾ ਦੇਵਾਂਗੇ, ਉਸ ਸੈਨੇਟ ਸਾਡੇ ਵਿਸ਼ਿਆਂ ਦੀ, ਸਾਡੀਆਂ ਭਾਵਨਾਵਾਂ ਦੀ ਉਹਨਾਂ ਦੋ ਸੌ ਪਲੱਸ ਕਾਲਜਾਂ ਵਿੱਚ ਪੂਰਤੀ ਕਿਵੇਂ ਕਰ ਸਕਦੀ ਹੈ? ਜਿਹੜੀ ਕੋਈ ਸਰਕਾਰ ਬਾਹਰੋਂ ਆ ਕੇ ਇਸ ਯੂਨੀਵਰਸਿਟੀ ਤੇ ਕਾਬਜ ਹੋਊਗੀ, ਉਹ ਸਾਡੇ ਇੱਥੋਂ ਦੇ ਜਾਇਆਂ ਨੂੰ, ਇੱਥੋਂ ਦੇ ਬੱਚਿਆਂ ਨੂੰ ਕੀ ਰਾਹ ਦਸੇਰਾ ਬਣ ਕੇ ਦੇ ਸਕਦੀ ਹੈ? ਤੁਸੀਂ ਜਿਹੜਾ ਇੱਥੇ ਪਿਛਲੇ ਕੁਝ ਦਿਨਾਂ ਤੋਂ ਮੋਰਚਾ ਆਰੰਭ ਕੀਤਾ, ਸਾਡਾ ਕੋਈ ਆਪਣਾ ਨਿੱਜੀ ਮਨੋਰਥ ਨਹੀਂ। ਅੱਜ ਦੇ ਇਸ ਮੰਚ ਦੇ ਉੱਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਮੁੱਚੀਆਂ ਪੰਥਕ ਧਿਰਾਂ ਨੂੰ, ਸਮੁੱਚੀਆਂ ਸਟੂਡੈਂਟਸ ਧਿਰਾਂ ਨੂੰ, ਸਮੁੱਚੀਆਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨਾਂ ਨੂੰ। ਬੜੀ ਖੁਸ਼ੀ ਹੋਈ, ਸਕੂਨ ਮਿਲਿਆ, ਜੁਗਰਾਜ ਸਿੰਘ ਮਝੈਲ ਵੀ ਬੈਠੇ ਨੇ, ਕੰਵਰ ਚੜ੍ਹਤ ਸਿੰਘ ਵੀ ਹੋ ਕੇ ਗਏ ਨੇ, ਹੋਰ ਵੀ ਜਿਹੜੇ ਰਹਿ ਗਏ। ਇਹ ਮੁੱਦਾ ਸਾਡਾ ਸਾਰਿਆਂ ਦਾ ਸਾਂਝਾ ਮੁੱਦਾ ਹੈ, ਇਹਦੇ ਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ। ਇਹਦੇ ਤੇ ਰਾਜਨੀਤੀ ਕਰਨ ਕਰਨ ਲਈ ਨਾ ਆਓ, ਪਰ ਪੰਜਾਬ ਯੂਨੀਵਰਸਿਟੀ ਦੇ ਹੱਕ ਬਚਾਉਣ ਲਈ, ਇਹਨਾਂ ਨੌਜਵਾਨ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਲਈ, ਇਹਨਾਂ ਦੇ ਭਵਿੱਖ ਨੂੰ ਬਚਾਉਣ ਲਈ ਆਓ ਅੱਜ ਆਪਾਂ ਹੰਭਲਾ ਮਾਰ ਕੇ ਸਾਰੇ ਆਪੋ ਆਪਣਾ ਯਤਨ ਕਰਕੇ ਆਪੋ ਆਪਣੀਆਂ ਸੇਵਾਵਾਂ ਇਹਨਾਂ ਬੱਚਿਆਂ ਦੇ ਨਾਲ ਡਟ ਕੇ ਖੜੀਏ, ਤਾਂ ਕਿ ਇਹਨਾਂ ਦਾ ਮਨੋਬਲ ਜਿਹੜਾ ਆ ਉਹ ਕਦੇ ਡੋਲੇ ਨਾ। ਵੈਸੇ ਪਾਤਸ਼ਾਹ ਦੀ ਇਹਨਾਂ ਤੇ ਪਹਿਲਾਂ ਹੀ ਮਿਹਰ ਹੈ, ਇਹਨਾਂ ਦਾ ਵਿਜ਼ਨ ਬੜਾ ਕਲੀਅਰ ਹੈ, ਇਹਨਾਂ ਦਾ ਮਿਸ਼ਨ ਬੜਾ ਕਲੀਅਰ ਹੈ। ਬੱਚਿਓ, ਇੱਕ ਅਪੀਲ ਮੈਂ ਤੁਹਾਨੂੰ ਕਰਨਾ ਚਾਹੁੰਦੀ ਹਾਂ। ਪਿਛਲੇ ਦਿਨਾਂ ਦੇ ਵਿੱਚ ਪਿਛਲੇ ਕੁਝ ਦੌਰ ਆਏ, ਦਰਅਸਲ ਗੱਲ ਤਾਂ ਇਹ ਹੈ ਕਿ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ, ਸਾਡੀ ਲੀਡਰਸ਼ਿਪ ਦੀਆਂ ਕੀਤੀਆਂ ਹੋਈਆਂ ਗਲਤੀਆਂ ਅੱਜ ਤੁਹਾਨੂੰ ਭੁਗਤਣੀਆਂ ਪੈ ਰਹੀਆਂ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਪਿਛਲੇ ਵੀਹ ਪੱਚੀ ਸਾਲ ਦਾ ਤੁਸੀਂ ਰਿਕਾਰਡ ਕੱਢ ਕੇ ਵੇਖ ਲਓ, ਜਦੋਂ ਉੱਚ ਪੱਧਰੀ ਮੈਨੇਜਮੈਂਟ ਦੀਆਂ ਮੀਟਿੰਗਾਂ ਹੁੰਦੀਆਂ ਸੀ, ਕਿਉਂ ਨਹੀਂ ਸਾਡੀ ਸਟੇਟ ਗਵਰਨਮੈਂਟ ਦੇ ਨੁਮਾਇੰਦੇ ਵਿੱਚ ਆ ਕੇ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ? ਕਿਉਂ ਸਾਨੂੰ ਮਜਬੂਰ ਹੋਣਾ ਪਿਆ ਤੇ ਕਿਉਂ ਸੈਂਟਰ ਨੂੰ ਇੰਨੀ ਖੁੱਲ੍ਹ ਮਿਲੀ ਕਿ ਉਹ ਸਾਡੇ ਹੱਕ ਅੱਜ ਖੋਹ ਲਵੇ ਸਾਡੇ ਤੋਂ? ਸਾਡੇ ਵੇਖਦੇ ਵੇਖਦੇ ਸਾਡੇ ਪੰਜਾਬ ਦੀਆਂ ਸੰਸਥਾਵਾਂ, ਸਾਡੇ ਧਰੋਹਰ, ਸਾਡੇ ਸਰੋਤ ਸਾਡੇ ਹੱਥਾਂ ਦੇ ਵਿੱਚੋਂ ਰੇਤ ਵਾਂਗ ਖੁਰਦੇ ਜਾ ਰਹੇ ਆ। ਇਹਨਾਂ ਲਈ ਕੌਣ ਜ਼ਿੰਮੇਵਾਰ ਹੈ? ਇਸ ਨੂੰ ਪਛਾਣਨ ਦੀ, ਇਸ ਨੂੰ ਪੜਚੋਲਣ ਦੀ ਲੋੜ ਹੈ। ਔਰ ਅੱਜ ਇਹ ਜੋ ਨੌਜਵਾਨ ਬੈਠੇ ਨੇ, ਬੱਚਿਓ, ਇੱਕ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ, ਅਸੀਂ ਆਪਣੇ ਜਾਬਤੇ ਤੋਂ ਬਾਹਰ ਨਹੀਂ ਹੋਣਾ। ਪੰਜਾਬ ਨੇ ਬੜੇ ਸਾਡੇ ਨੌਜਵਾਨ ਹੀਰੇ ਪਿਛਲੇ ਸਮਿਆਂ ਦੇ ਵਿੱਚ ਗਵਾ ਲਏ, ਨਜ਼ਰ ਲੱਗ ਗਈ ਪੰਜਾਬ ਨੂੰ। ਬੜੇ ਸਾਲਾਂ ਬਾਅਦ ਆ ਪੰਜਾਬੀਆਂ ਦੇ ਸਿਰਾਂ ਤੇ ਦਸਤਾਰਾਂ, ਸੋਹਣੇ ਕੇਸ ਦਾੜ੍ਹੇ ਤੇ ਹੱਥਾਂ ਦੇ ਵਿੱਚ ਡਿਗਰੀਆਂ ਸਾਨੂੰ ਕਾਲਜਾਂ ਦੇ ਵਿੱਚ ਨਜ਼ਰ ਆਉਣ ਲੱਗੀਆਂ ਨੇ, ਯੂਨੀਵਰਸਿਟੀਆਂ ਵਿੱਚ ਨਜ਼ਰ ਆਉਣ ਲੱਗੀਆਂ ਨੇ। ਅਸੀਂ ਇਮੋਸ਼ਨਲ ਹੋ ਕੇ, ਅਗਰੈਸਿਵ ਹੋ ਕੇ ਕਦੇ ਵੀ ਆਫ the track ਨਹੀਂ ਹੋਣਾ। ਇਹਨੂੰ ਬੜੇ ਵੈਲ ਮੈਨੇਜਡ ਤਰੀਕੇ ਦੇ ਨਾਲ ਇਸ ਪ੍ਰੋਟੈਸਟ ਨੂੰ ਅੱਗੇ ਵਧਾਓ। ਇਹ ਪ੍ਰੋਟੈਸਟ ਕਰਨਾ ਸਾਡਾ ਹੱਕ ਬਣਦਾ, ਸਾਡਾ ਰਾਈਟ ਹੈ, ਸਾਡੀ ਯੂਨੀਵਰਸਿਟੀ ਹੈ। ਅਸੀਂ ਆਪਣੀ ਯੂਨੀਵਰਸਿਟੀ ਦੇ ਹੱਕਾਂ ਲਈ, ਆਪਣੇ ਪੰਜਾਬ ਦੇ ਹੱਕਾਂ ਲਈ, ਆਪਣੇ ਅਕੈਡਮਿਕਸ ਦੇ ਹੱਕਾਂ ਲਈ ਔਰ ਆਪਣੀ ਨੌਜਵਾਨ ਸ਼ਕਤੀ ਦੇ ਆਉਣ ਵਾਲੇ ਸਮੇਂ ਦੀ ਪਨੀਰੀ ਦੇ ਹੱਕਾਂ ਲਈ ਇੱਥੇ ਲੜਨਾ ਵੀ ਹੈ, ਇੱਥੇ ਬੈਠਣਾ ਵੀ ਹੈ ਤੇ ਜਾਬਤੇ ਦੇ ਵਿੱਚ ਵੀ ਰਹਿਣਾ। ਅਸੀਂ ਆਪੇ ਕੰਟਰੋਲ ਵਿੱਚ ਵੀ ਰੱਖਣਾ ਔਰ ਆਪਣੇ ਹੱਕ ਵੀ ਨਹੀਂ ਛੱਡਣੇ।
ਬੋਲੇ ਸੋ ਨਿਹਾਲ।
ਤੁਸੀਂ ਜਾਗਦੀ ਜ਼ਮੀਰ ਵਾਲੀ ਕੌਮ ਦੇ ਵਾਰਸ ਹੋ, ਤੁਸੀਂ ਨਲੂਏ ਦੇ ਵਾਰਸ ਹੋ ਔਰ ਅੱਜ ਇਹ ਪੰਜਾਬ ਯੂਨੀਵਰਸਿਟੀ ਸਾਡੇ ਲਈ ਜਮਰੌਦ ਦਾ ਕਿਲ੍ਹਾ ਬਣੀ ਹੈ। ਜਿਵੇਂ ਹਰੀ ਸਿੰਘ ਨਲੂਆ ਨੇ ਅੰਤ ਤੀਕ ਆਪਣੀ ਪਹਿਰੇਦਾਰੀ ਦਿੰਦਿਆਂ ਹੋਇਆਂ ਸਿਧਾਂਤਕ ਆਪਣੇ ਜਮਰੌਦ ਦੇ ਕਿਲ੍ਹੇ ਨੂੰ ਅਫਗਾਨਾਂ ਦੇ ਹੱਥ ਨਹੀਂ ਸੀ ਆਉਣ ਦਿੱਤਾ, ਐਵੇਂ ਜਿੰਨਾ ਚਿਰ ਸਾਡੀ ਜ਼ਮੀਰ, ਜਿੰਨਾ ਚਿਰ ਪੰਥ, ਜਿੰਨਾ ਚਿਰ ਸਾਡਾ ਪੰਥ ਨਾਲ ਹੈ, ਸਾਡਾ ਨੌਜਵਾਨ ਜਾਗਦਾ ਹੈ, ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਅਸੀਂ ਕਦੇ ਵੀ ਸੈਂਟਰ ਦੀਆਂ ਸਰਕਾਰਾਂ ਨੂੰ ਸਾਡੇ ਹੱਥੋਂ ਖੋਹਣ ਨਹੀਂ ਦੇਵਾਂਗੇ।
ਬੋਲੇ ਸੋ ਨਿਹਾਲ।
ਇਮੋਸ਼ਨਲੀ ਤੇ ਪਰਸਨਲੀ ਤੌਰ ਤੇ ਵੀ ਇਸ ਯੂਨੀਵਰਸਿਟੀ ਨਾਲ ਮੇਰੀ ਆਪਣੀ ਸਾਂਝ ਹੈ, ਕਿਉਂਕਿ ਗ੍ਰੈਜੂਏਸ਼ਨ, ਐਜੂਕੇਸ਼ਨ ਤੇ ਮਾਸਟਰ ਦੀ ਡਿਗਰੀ ਮੇਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੈ। ਔਰ ਹਰ ਉਹ ਨੌਜਵਾਨ, ਹਰ ਉਹ ਸਿੱਖ ਜਿਹੜਾ ਇਹਦੇ ਅੰਡਰ ਚੱਲ ਰਹੇ ਦੋ ਸੌ ਪਲੱਸ ਕਾਲਜਾਂ ਦੇ ਵਿੱਚ ਬੈਠਾ ਅੱਜ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ, ਉਹ ਭਾਵਨਾਵਾਂ ਕਰਕੇ ਭਾਵੇਂ ਸਰੀਰਕ ਤੌਰ ਤੇ ਇੱਥੇ ਕੋਈ ਪਹੁੰਚ ਸਕਿਆ ਜਾਂ ਨਹੀਂ ਪਹੁੰਚ ਸਕਿਆ, ਪਰ ਰੂਹ ਦਾ ਕਰਕੇ ਔਰ ਅੰਦਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਾਰੇ ਸਮੁੱਚੇ ਸਟੂਡੈਂਟਸ ਦੀ ਜਿਹੜੇ ਕਿ ਡਿਗਰੀਆਂ ਪ੍ਰਾਪਤ ਕਰ ਚੁੱਕੇ ਆ ਜਾਂ ਕਰ ਰਹੇ ਨੇ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਇਸ ਮੋਰਚੇ ਦੇ ਨਾਲ ਹਨ ਔਰ ਸਾਰੇ ਦੇ ਸਾਰੇ ਇਹ ਦੁਆਵਾਂ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਕੌਮ ਦੀ ਪਨੀਰੀ ਨੂੰ ਇਹ ਚੱਲ ਰਹੇ ਮੋਰਚੇ ਦੇ ਵਿੱਚ ਸਫਲਤਾ ਬਖਸ਼ਣ। ਸੋ ਗੁਰੂ ਸਾਹਿਬ ਕਿਰਪਾ ਕਰਨ।
ਜਿੰਨਾ ਸਮਾਂ ਵੀ ਹੋ ਸਕਿਆ, ਜਿਸ ਤਰ੍ਹਾਂ ਦਾ ਵੀ ਤਨ ਮਨ ਧਨ ਦੇ ਨਾਲ ਜਿੰਨੀ ਵੀ ਹੋ ਸਕੀ ਪੰਥਕ ਕੌਂਸਲ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਸਾਨੂੰ ਕਿਸੇ ਨਿੱਜੀ ਪ੍ਰਮੋਸ਼ਨ ਦੀ ਲੋੜ ਨਹੀਂ। ਬੇਸ਼ੱਕ ਸਾਡੀ ਕਿਤੇ ਵੀਡੀਓ ਨਾ ਪਾਓ, ਕਿਤੇ ਫੋਟੋ ਨਾ ਖਿੱਚੋ, ਜਿੱਥੇ ਕਿਤੇ ਵੀ ਤੁਹਾਨੂੰ ਬਿਹਾਈਂਡ ਦੀ ਕਰਟਨ ਸਪੋਰਟ ਦੀ ਲੋੜ ਹੈ, ਅਸੀਂ ਚਟਾਨ ਵਾਂਗ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਇਹ ਪੰਜਾਬ ਦੇ ਧਰੋਹਰ ਨੇ, ਇਹ ਤੁਹਾਡੇ ਧਰੋਹਰ ਨੇ, ਇਹ ਤੁਹਾਡੇ ਖਜ਼ਾਨੇ ਨੇ। ਜੇਕਰ ਅਸੀਂ ਇਹ ਆਪਣੇ ਖਜ਼ਾਨੇ, ਆਪਣੇ ਧਰੋਹਰ ਨਾ ਸਾਂਭ ਸਕੇ ਤੇ ਕੀ ਜਵਾਬ ਦੇਵਾਂਗੇ ਆਉਣ ਵਾਲੀਆਂ ਪਨੀਰੀਆਂ ਨੂੰ ਕਿ ਅਸੀਂ ਜਿੰਦਾ ਜੀ ਆਪਣੀਆਂ ਸੰਸਥਾਵਾਂ ਵੀ ਤੁਹਾਡੇ ਲਈ ਸੰਭਾਲ ਨਾ ਸਕੇ? ਅਸੀਂ ਤੁਹਾਨੂੰ ਕੀ ਦੇ ਕੇ ਚੱਲੇ ਹਾਂ? ਇੱਕ ਖਾਲੀ ਬਿਲਡਿੰਗਾਂ ਜਿਨ੍ਹਾਂ ਦੇ ਵਿੱਚ ਸਾਡਾ ਰਾਜ ਨਹੀਂ, ਸਾਡੀ ਸੋਚ ਨਹੀਂ, ਸਾਡੇ ਬੰਦੇ ਨਹੀਂ, ਸਾਡਾ ਸਿਲੇਬਸ ਨਹੀਂ। ਉਸ ਅਕੈਡਮਿਕਸ ਨੂੰ ਅਸੀਂ ਆਪਣੇ ਪੰਜਾਬੀਆਂ ਦੀ ਆਉਣ ਵਾਲੀਆਂ ਪਨੀਰੀਆਂ ਤੱਕ ਪਰੋਸਣ ਦਾ ਕਦੇ ਵੀ ਅਸੀਂ ਇਹ ਯਤਨ ਜਿਹੜਾ ਹੈ ਉਹ ਸਫਲ ਨਹੀਂ ਹੋਣ ਦੇਵਾਂਗੇ। ਸੋ ਮੈਂ ਥੋੜੇ ਸ਼ਬਦਾਂ ਵਿੱਚ, ਕਿਉਂਕਿ ਕੱਲ ਨੂੰ ਤੁਸੀਂ ਸਾਰੇ ਭਲੀ ਭਾਂਤ ਵਾਕਫ ਹੋ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਰਾਤਾ ਜਿਹੜੇ ਚੜ੍ਹਾਈ ਕਰ ਗਏ ਸੀ ਪਿਛਲੇ ਦਿਨੀ, ਕੱਲ ਨੂੰ ਉਹਨਾਂ ਦਾ ਦੁਸਹਿਰਾ ਹੈ, ਅਖੰਡ ਪਾਠ ਸਾਹਿਬ ਦਾ ਭੋਗ ਹੈ ਰੋਡੇ। ਸੋ ਉੱਥੇ ਵੀ ਹਾਜ਼ਰੀ ਲਵਾਉਣੀ ਬਹੁਤ ਜ਼ਰੂਰੀ ਸੀ ਸਾਰੀ ਸੰਗਤ ਵੱਲੋਂ। ਇਸ ਕਰਕੇ ਬੱਚਿਓ, ਅਸੀਂ ਅੱਜ ਤੁਹਾਡੇ ਵਿੱਚ ਹਾਜ਼ਰੀ ਵੀ ਲਵਾਉਣ ਆਏ ਆ, ਤੁਹਾਡੇ ਨਾਲ ਖੜਨ ਵੀ ਆ ਆਏ ਆ। ਔਰ ਇਹ ਕੋਈ ਇਹ ਕੋਈ ਫਾਰਮੈਲਿਟੀ ਜਾਂ ਇਹ ਕੋਈ ਨਿੱਜੀ ਪ੍ਰਮੋਸ਼ਨ ਨਹੀਂ ਹੈ। ਜਦੋਂ ਵੀ ਤੁਸੀਂ ਅੱਧੀ ਰਾਤ ਵੀ ਆਵਾਜ਼ ਮਾਰੋਗੇ, ਜਿੱਥੇ ਵੀ ਮਾਰੋਗੇ, ਪੰਜਾਬ ਦੇ ਨਾਲ ਇਸ ਯੂਨੀਵਰਸਿਟੀ ਦੇ ਕਿਸੇ ਵੀ ਵਿਸ਼ੇ ਤੇ ਜਾਂ ਹੋਰ ਕੋਈ ਸਿਧਾਂਤਕ ਮੁੱਦੇ ਦੇ ਉੱਤੇ, ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਬੋਲੇ ਸੋ ਨਿਹਾਲ।
ਸੋ ਮੈਨੂੰ ਯਾਦ ਆ ਗਿਆ, ਮੈਂ ਇੱਕ ਧਾਰਨਾ ਪੜਾਂਗੀ, ਤੁਸੀਂ ਇੱਕ ਮੇਰੇ ਮਗਰ ਸਾਰਿਆਂ ਨੇ ਪੜ੍ਹ ਕੇ ਆਪਾਂ ਇੱਥੇ ਮੈਂ ਤੁਹਾਡੇ ਤੋਂ ਖਿਮਾ ਮੰਗ ਲੈਣੀ ਹੈ।
ਠੀਕ ਹੈ।
ਸ਼ੇਰਾਂ ਦੀ ਏ ਸੁੱਤੀਏ ਕੌਮੇ ਤੈਨੂੰ ਵੰਗਾਰਿਆ, ਸ਼ੇਰਾਂ ਦੀ ਏ ਸੁੱਤੀਏ ਕੌਮੇ,
ਸ਼ੇਰਾਂ ਦੀ ਸੁੱਤੀਏ ਕੌਮੇ ਤੈਨੂੰ ਵੰਗਾਰਿਆ, ਸ਼ੇਰਾਂ ਦੀ ਸੁੱਤੀਏ ਕੌਮੇ,
ਸ਼ੇਰਾਂ ਦੀ ਏ ਸੁੱਤੀਏ ਕੌਮੇ ਤੈਨੂੰ ਵੰਗਾਰਿਆ, ਸ਼ੇਰਾਂ ਦੀ ਏ ਸੁੱਤੀਏ ਕੌਮੇ।
ਸ਼ੇਰਾਂ ਦੀ ਸੁੱਤੀਏ ਕੌਮੇ ਤੈਨੂੰ ਵੰਗਾਰਿਆ, ਸ਼ੇਰਾਂ ਦੀ ਸੁੱਤੀਏ ਕੌਮੇ।
ਸੋ ਇੰਨੇ ਕੀ ਬੇਨਤੀਆਂ ਕਰਕੇ ਮੈਂ ਤੁਹਾਡੇ ਤੋਂ ਖਿਮਾ ਵੀ ਮੰਗਦੀ ਹਾਂ ਔਰ ਮੈਂ ਇਹਨਾਂ ਬੱਚਿਆਂ ਨੂੰ ਦਾਦ ਦਿੰਨੀ ਹਾਂ ਜਿਨ੍ਹਾਂ ਨੇ ਸਿਰ ਤੇ ਦਸਤਾਰਾਂ, ਸਾਬਤ ਸੂਰਤ ਚਿਹਰੇ, ਹੱਥਾਂ ਦੇ ਵਿੱਚ ਡਿਗਰੀਆਂ ਔਰ ਜਾਬਤੇ ਵਿੱਚ ਰਹਿ ਕੇ ਇਹਨਾਂ ਕੋਲ ਇੱਕ ਮਿਸ਼ਨ ਹੈ, ਇੱਕ ਚਿਣਗ ਹੈ, ਇੱਕ ਵਿਜ਼ਨ ਹੈ ਪੰਜਾਬ ਲਈ ਔਰ ਸਭ ਤੋਂ ਵੱਡੀ ਗੱਲ ਇੱਕ ਦਰਦ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬੜੇ ਸਾਲਾਂ ਬਾਅਦ ਅਸੀਂ ਇਸ ਤਰ੍ਹਾਂ ਦੀਆਂ ਰੌਣਕਾਂ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ, ਆਪਣੇ ਕਾਲਜਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀਆਂ, ਜਿੱਥੇ ਇਹ ਬੱਚੇ ਬੈਠੇ ਨੇ, ਮੁੰਡੇ ਬੈਠੇ ਨੇ, ਉੱਥੇ ਨਾਲ ਮੇਰੀਆਂ ਛੋਟੀਆਂ ਬੱਚੀਆਂ, ਬੇਟੀਆਂ ਵੀ ਸਾਡੀਆਂ ਬੈਠੀਆਂ ਨੇ। ਅਸੀਂ ਬੱਚਿਓ ਤੁਹਾਡੇ ਦੇਣਦਾਰ ਆ, ਤੁਹਾਡੇ 'ਚ ਕੋਈ ਗਲਤੀ ਨਹੀਂ। ਕੌਮ ਕਦੇ ਨਹੀਂ ਹਾਰਦੀ, ਤੁਹਾਡੇ ਜਜ਼ਬਾਤ ਕਦੇ ਨਹੀਂ ਹਾਰਦੇ, ਸਾਡੀ ਲੀਡਰਸ਼ਿਪ ਹਾਰਦੀ ਹੈ। ਜਿੰਨਾ ਚਿਰ ਤੁਸੀਂ ਬੁੱਢੀ ਸਿਆਸਤ ਤੋਂ ਆਪਣੇ ਹੱਕ ਖੋਣ ਦੇ ਕਾਬਿਲ ਨਹੀਂ ਹੋ ਜਾਂਦੇ, ਅਸੀਂ ਐਵੇਂ ਹੀ ਧਰਨੇ ਲਾਉਂਦੇ ਰਵਾਂਗੇ। ਇਹ ਗੱਲ ਚੇਤੇ ਰੱਖਿਆ ਜੀ।
ਬੋਲੇ ਸੋ ਨਿਹਾਲ।
ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਖਿਮਾ ਦੀ ਜਾਚਕ। ਆਓ ਫਤਿਹ ਬੁਲਾਓ ਜੀ। ਵਾਹਿਗੁਰੂ ਜੀ।
ਵਾਹਿਗੁਰੂ।